ਉਹ ਆ ਇਹ ਕੋ ਹਾਂ ਜਿਹੜੇ ਟਿਕਲੇ ਬਣਾ ਕੇ ਪਾਰ ਨਹੀਂ ਲਿਆ ਜਿਹੜੇ ਵਿੱਚ ਦੇਖਦੀ ਬਲੀ ਬਾਤ ਇਹ ਹੋਈ ਜੀ ਕੋਈ 8:00 ਬਜੇ 18 ਮਿੰਟ ਤੇ ਅੱਜ ਰਾਤ ਸਮੇ ਮੈਨੂੰ ਮੇਰੇ ਬੇਟੇ ਦਾ ਫੋਨ ਗਿਆ ਮੈਂ ਆਫਿਸ ਹਾਂ ਆਪਣੇ ਬੋਰਡ ਨੰਬਰ 8 'ਚ ਜਿਹੜਾ ਮੇਰਾ ਆਫਿਸ ਆ ਤੇ ਉੱਥੇ ਇਲੈਕਸ਼ਨ ਵੀ ਚੱਲਣ ਦੀ ਆਹੀ ਉੱਥੇ ਹਾਂ ਉਹਦਾ ਫੋਨ ਗਿਆ ਵੀ ਇਤਰਾ ਕਰਕੇ ਕੋਈ ਨਾ ਮੈਂ ਗੱਡੀ ਦੇ ਖਲੋਤਾ ਸਾਡੀ ਰਾਇਸ਼ ਆ ਬਾਹਰ ਇਹ ਵੀ ਹਦੀ ਆ ਤੇ ਪਿੱਛੇ ਦੇ ਮਕਾਨ ਆ ਸਾਡਾ ਤੇ ਫਾਇਰਿੰਗ ਕਰਕੇ ਗਿਆ ਕੋਈ ਤਿੰਨ ਚਾਰ ਮੋਟਰਸਾਈਕਲ ਹੀ ਤੇ ਇੱਕ ਇੱਕ ਦੋ ਮੋਟਰਸਾਈਕਲਾਂ ਦੇ ਮੂੰਹ ਵੀ ਬਨੇ ਹੀ ਤੇ ਉਹ ਜਿਹੜੇ ਫਾਇਰਿੰਗ ਕਰਕੇ ਗਏ ਆ ਦੋ ਮੈਂ ਵੀ ਗੱਡੀ ਦੇ ਵਿੱਚ ਹਾਂ ਜਦੋਂ ਉਹਨਾਂ ਫਾਇਰ ਮਾਰੇ ਆ ਤੇ ਗੱਡੀ 'ਤੇ ਵੀ ਦੋ ਫਾਇਰ ਲੱਗੇ ਆ ਤੇ ਉਹ ਮੈਂ ਐਵੇਂ ਆਇਆ ਮੌਕੇ ਤੇ ਇੱਥੇ ਵਾਵਾ ਰਾਸ਼ੀ ਸਾਰੇ ਮੱਲੇ ਵਾਲੇ ਟਾਈਮ ਤੇ ਹਲੇ ਥੋੜਾ ਜਿਹਾ ਕੰਨਾ ਖੋਲੀਆਂ ਹਜ਼ਾਰੀਆਂ ਤਾਂ ਆਗੇ ਵੇਖਿਆ ਤੇ ਫਿਰ ਅਸੀਂ ਸਾਡੇ ਅjnਾਲਾ ਸਾਹਿਬ ਵੀ ਇੱਥੇ ਹੀ ਤੇ ਉਹਨਾਂ ਫਿਰ ਐਸ ਐਚਓ ਸਾਹਿਬ ਨੂੰ ਫੋਨ ਕੀਤਾ ਵੀ ਇੱਥੇ ਆ ਵਾਰਦਾ ਧੋਗੀ ਤੇ ਆਓ ਉਹਦੇ ਮੌਕੇ ਤੇ ਪੁਲਿਸ ਆ ਗਈ ਆ ਉਹ ਸਾਰਾ ਵੈਰੀਫਾਈ ਕਰਨ ਦੀ ਹੁਣ ਇਹ ਆ ਜਿਹੜੇ ਫੈਰ ਵਜੇ ਆ ਤੇ ਗੱਡੀਆਂ ਸਾਡੀਆਂ ਇੱਥੇ ਬਾਹਰ ਖਲੋਤੀਆਂ ਹੁੰਦੀਆਂ तकरीबन ਸ਼ੌਕ ਤੇ ਜਿਹੜਾ ਇਹ ਇੱਕ ਸਾਡਾ ਭਤੀਜਾ ਵਾ ਜੀ ਤੇ ਇੱਕ ਹੋਰ ਆ ਮੁੰਡਾ ਮਹੱਲੇ ਦਾ ਉਹਨਾਂ ਦੱਸਿਆ ਕੁਝ ਵੀ ਇਹਨਾਂ ਦੀ ਥੋੜੇ ਦਿਨੋਂ ਇੱਕ ਪਹਿਲੋ ਲੜਾਈ ਝਗੜਾ ਹੋਇਆ ਪਰ ਅਸੀਂ ਕਨਫਰਮ ਨਹੀਂ ਕਹਿ ਸਕਦੇ ਵੀ ਉਸੇ ਜੇ ਉਹ ਆਏ ਆ ਕੌਣ ਆਏ ਆ ਵੈਰੀਫਾਈ ਹੋਣ ਤੋਂ ਬਾਅਦ ਹੀ ਪਤਾ ਆ ਆ 7 8 10 ਜਾਣੇ ਦਾ ਦੇ ਦੋ ਤਿੰਨ ਮੋੜ ਸਕਦੇ ਝਗੜੇ ਲਈ ਇਹਨਾਂ ਦੇ ਕਹਿਣ ਦੇ ਮੁਤਾਬਕ ਤੇ ਜਿਹੜਾ ਇਹਨਾਂ ਦਾ ਝਗੜਾ ਚੱਲ ਰਿਹਾ ਉਹ ਸਰਾਵਾਂ ਦੇ ਆ ਕੁਝ ਕੋਈ ਹੋ ਰਿਹਾ ਮਤਲਬ ਇਹੋ ਜੀ ਜਿਹੜੀ ਗੱਲ ਆ ਉਹ ਆਪਾਂ ਕਹੇ ਤੇ ਮਤਲਬ ਜਿਹੜਾ ਵਾ ਸਾਨੂੰ ਐਸ ਲਈ ਕਰਦੇ ਆ ਮਾਂਗੇ ਹੋ ਵਰਦੇ ਆ ਜੋ ਉਸ ਲਈਏ ਤੈਨੂੰ ਸਾਹਮਣੇ ਲਿਆ ਕੇ ਤੇ ਇਨਸਾਫ ਮਿਲੇ ਜੋ ਵੀ ਹੈਗਾ ਇਹਨਾਂ ਨੂੰ ਬੰਦਿਆਂ ਨੂੰ ਸਾਹਮਣੇ ਲਿਆਂਦਾ ਜਾਏ ਕੀ ਮਲਛਾ ਇਹਨਾਂ ਦੀ ਮਗਰ ਉਹ ਫੜੇ ਜਾਣ ਮਨਛਾ ਇਹਨਾਂ ਦੀ ਤੈਅ ਕੀਤੀ ਜਾਵੇ ਵੀ ਕਿਹੜੇ ਪਰਪਸ ਲਈ ਇਹਨਾਂ ਆ ਕੇ ਕਿਉਂਕਿ ਇਹੀ ਤੇ ਆਪਣੀ ਰਿਆਸ਼ ਤੇ ਬੈਠੇ ਆ ਹਾਂਗਾ ਸਾਰੇ ਠੀਕ ਠਾਕ ਨੇ ਹਾਂ ਤੇ ਸਾਰੇ ਠੀਕ ਠਾਕ ਇਹ ਤੇ ਇਹ ਜ਼ਰੂਰ ਹੈਗੀ ਆ ਸਾਡੀ ਵੀ ਸਾਡਾ ਅਸੀਂ ਸਿਆਸੀ ਬੰਦੇ ਆ ਤੇ ਇਹਦਾ ਇਹਨਾਂ ਨੂੰ ਪੁਲਿਸ ਨੂੰ ਬੰਦੇ ਫੜ ਕੇ ਤੇ ਇਹ ਜ਼ਰੂਰ ਵੈਰੀਫਾਈ ਕਰਨਾ ਚਾਹੀਦਾ ਵੀ ਕਿੰਨਾ ਹੈ ਰਾਜਸ਼ ਗੱਡੀ ਸਾਡੇ ਨਾਲ ਅਸੀਂ ਕਿਸੇ ਤੇ ਇਲਜ਼ਾਮ ਕੋਈ ਨਹੀਂ ਲਾਉਂਦੇ ਬੱਚੇ ਝਗੜ ਵੀ ਪੈਂਦੇ ਆ ਪਰ ਇਹ ਜ਼ਰੂਰ ਵਾ ਵੀ ਜਿਹੜੇ ਆਏ ਆ ਉਹ ਪੂਰੇ ਪਲਾਨ ਨਾਲ ਆਏ ਆ ਕਿਉਂਕਿ ਸਾਡੇ ਘਰ ਦੇ ਬੂਹੇ ਅੱਗੇ ਦੋ ਤਿੰਨ ਚੱਕਰ ਲੱਗੇ ਆ ਦੋ ਤਿੰਨ ਫੋਨ ਜਿਹੜੇ ਆ ਜਿਹੜੇ ਮੁੰਡਿਆਂ ਨੂੰ ਆਏ ਆ ਅਨਨੋਨ ਨੰਬਰਾਂ ਤੋਂ ਵੀ ਅਸੀਂ ਤੁਹਾਡੇ ਨਾਲ ਵੇਖਣਾ ਉਹ ਬੰਦੇ ਨੂੰ ਪੁੱਛਿਆ ਗਿਆ ਤੂੰ ਕਿੱਥੇ ਬੈਂਦਾ ਉਹਨੇ ਦੱਸਿਆ ਵੀ ਮੈਂ ਐਸੇ ਵਿਹਲੀ 'ਚ ਬੈਂਨਾ ਜਿਹੜੀ ਉਹਨਾਂ ਦੀ ਸਾਡੇ ਘਰ ਦੇ ਬਾਹਰ ਆ ਇਹ ਕਰਕੇ ਜਿਹੜੀਆਂ ਗੱਲਾਂ ਰਲਦੀਆਂ ਮਿਲਦੀਆਂ ਨੇ ਜਿਹੜੇ ਆਏ ਆ 100% ਤੇ ਉਹੀ ਹੋ ਸਕਦੇ ਆ ਪਰ ਜਦੋਂ ਇਹੀ ਵੇਖੇ ਨਹੀਂ ਮੈਂ ਨਹੀਂ ਵੇਖੇ ਜਾਂ ਆਹੀ ਪਛਾਣੇ ਨਹੀਂ ਇਹੀ ਕਿਸੇ ਨੂੰ ਆਂਦੇ ਨਹੀਂ ਪਰ ਝਗੜਾ ਜਿਹੜਾ ਰੰਜਿਸ਼ੀ ਚੱਲਦੀ ਹੀ ਹੈ ਨਾ ਥੋੜੇ ਦਿਨਾਂ ਤੋਂ ਛੇ ਮੰਤਰ ਲੱਗੇ ਜਿਹੜੀ ਆ ਇਹ ਫਰਿੰਗ ਹੋਈ ਆ ਉੱਥੇ ਆਏ ਮੌਕੇ ਤੇ ਸਾਰਾ ਵੈਰੀਫਾਈ ਕਰ ਰਹੇ ਆ ਵੈਰੀਫਾਈ ਕਰਨ ਤੋਂ ਬਾਅਦ ਹੀ ਸਾਰੇ ਬਾਕੀ ਜਿਹੜਾ ਤੁਹਾਨੂੰ ਦੱਸਿਆ ਪਤਾ ਲੱਗਾ ਪਹਿਲੀ ਰੰਜਿਸ਼ ਕਿ ਲੱਗੀ ਨਹੀਂ ਜੀ ਵੈਰੀਫਾਈ ਕਰ ਰਹੇ ਆ ਜਸ ਕਿੱਥੇ ਗੋਲੀਆਂ ਚੱਲੀਆਂ ਕਿੰਨੀਆਂ ਚੱਲੀਆਂ ਅੱਜ ਵੈਰੀਫਾਈ ਕਰ ਰਹੇ ਆ ਜੀ ਮੌਕੇ ਤੇ ਪਹੁੰਚੇ ਆ ਸਾਰੇ ਸਿਚੁ ਦੇਖਣ ਦੇ ਵੈਰੀਫਾਈ ਕਰ ਰਹੇ ਹਾਂ ਸੇ ਪਲੀਜ਼ ਅਜੀ ਵੈਰੀਫਾਈ ਕਰ